ਹੁਣ ਮੇਰੀ ਪੱਗ ਨੂੰ ਹੱਥ ਪਾ ਗਿਆ, ਮੇਰੀ ਸ਼ਰਟ ਪਾੜ ਕੇ ਆ, ਮੇਰੀ ਪੱਗ ਨੂੰ ਲਾਹੀ, ਮੈਂ ਪੱਗ ਦੁਬਾਰਾ ਬੰਨ੍ਹੀ। ਹੁਣ ਜੇ ਪੰਜਾਬ ਦੇ ਵਿੱਚ ਹੀ ਸਰਦਾਰ ਦੀ ਪੱਗ ਨੂੰ ਹੱਥ ਪੈਣ ਲੱਗ ਪਏ, ਫੇਰ ਅਸੀਂ ਕੀ ਕਰਾਂਗੇ?
ਜਿਹਦੀ ਪੱਗ ਨੂੰ ਮੈਂ ਹੱਥ ਲਾਇਆ ਹੋਵੇ, ਦੁਕਾਨ ਛੱਡ ਦੂੰਗਾ ਆਲੀ ਮੈਂ, ਜਿਹਦੀ ਪੱਗ ਨੂੰ ਹੱਥ ਲੱਗਾ ਹੋਵੇ। ਹੋਰ ਦੱਸੋ।
ਪਾੜੀ, ਮੇਰੀ ਪੱਗ ਨੂੰ ਹੱਥ ਪਾਇਆ।
ਤੁਹਾਡੀ ਰਿਕਾਰਡਿੰਗਾਂ ਪਈਆਂ ਤੁਹਾਡੇ ਕੋਲ?
ਭਾਜੀ, ਮੇਰੇ ਕੋਲ ਦੁਕਾਨ ਤੇ ਰਿਕਾਰਡਿੰਗਾਂ ਪਈਆਂ ਸਾਰੀਆਂ।
ਇਹ ਕਹਿੰਦਾ ਜੀ ਮੇਰੇ ਤੋਂ ਰਿਕਾਰਡਿੰਗ ਆ, ਮੇਰੀ ਪੱਗ ਨੂੰ ਹੱਥ ਲਾਇਆ, ਰਿਕਾਰਡਿੰਗ ਦਿਖਾ ਦੇਵੇ।
ਇਸ ਬੰਦੇ ਤੋਂ ਮੇਰੀ ਵਾਈਫ ਕੰਮ ਕਰਦੀ ਸੀ, ਹੁਣ ਇਹ ਤੋਂ ਆਪਾਂ ਪੈਸੇ ਲੈਣੇ ਸੀਗੇ।
ਕੁੜੀ ਬੋਲ ਕੇ ਗਈ ਆ, ਮੈਂ ਘਰ ਆ, ਮੈਨੂੰ ਫੋਨ ਤੇ ਕਹਿੰਦੀ ਮੈਂ ਜਲੂਸ ਕੱਢ ਦੂੰ ਤੇਰਾ। ਪੁੱਛੋ ਉਹਨੂੰ, ਮਹੀਨਾ ਹੋਇਆ ਨਹੀਂ ਅਜੇ, ਕਹਿੰਦੀ ਹਿਸਾਬ ਕਰ ਦਿਓ।
ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਵੀ ਕਿੱਥੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਇਸ ਸਮੇਂ ਅਸੀਂ ਬੰਗਾ ਰੋਡ ਮਾਰਕੀਟ ਆ, ਭਗਵਾਨ ਵਾਲਮੀਕੀ ਚੌਂਕ ਹੈ, ਜਿੱਥੇ ਕਿ ਖਬਰ ਜੋ ਸਾਨੂੰ ਮਿਲੀ ਸੀ ਕਿ ਇੱਥੇ ਇੱਕ ਮਤਲਬ ਲੜਾਈ ਹੋਈ ਹੈ, ਝਗੜਾ ਹੋਇਆ। ਝਗੜੇ ਦੇ ਵਿੱਚ ਸਿੰਘ ਦੀ ਜਿਹੜੀ ਪੱਗ ਨੂੰ ਹੱਥ ਪਾਇਆ ਗਿਆ ਤੇ ਉਹਦੀ ਪੱਗ ਵੀ ਲੱਥੀ ਹੈ। ਹੁਣ ਮੇਨ ਮਾਮਲਾ ਕੀ ਹੈ ਉਹ ਨਹੀਂ ਪਤਾ, ਉਹ ਜਾਣ ਲੈਂਦੇ ਆ, ਕਿਉਂਕਿ ਖਬਰ ਜੋ ਸਾਹਮਣੇ ਆਈ ਹੈ ਇਸ ਸਮੇਂ ਆਹ ਦੇਖ ਸਕਦੇ ਹੋ। ਇਸ ਸਮੇਂ ਦੱਸਿਆ ਜਾ ਰਿਹਾ ਕਿ ਜੋ ਮਾਮਲਾ ਹੈ ਉਹ ਪੈਸਿਆਂ ਦਾ ਮਾਮਲਾ ਹੈ ਕੋਈ, ਲੇਕਿਨ ਇਸ ਸਮੇਂ ਬਾਈ ਹੁਣੇ ਪਹੁੰਚੇ, ਗੱਲਬਾਤ ਕਰ ਲੈਂਦੇ, ਕਿਉਂਕਿ ਖਬਰ ਜੋ ਮਿਲੀ ਸੀ ਕਿ ਹਾਂਜੀ ਸਾਡੀ ਪੱਗ ਨੂੰ ਹੱਥ ਪਿਆ। ਹੁਣ ਮੇਨ ਮਾਮਲਾ ਕੀ ਹੈ ਬਾਈ, ਚੱਕਰ ਕੀ ਹੈ, ਪੂਰਾ ਦੱਸੋ ਇੱਕ ਵਾਰੀ।
ਗੱਲ ਭਾਜੀ, ਇਸ ਬੰਦੇ ਤੋਂ ਮੇਰੀ ਵਾਈਫ ਕੰਮ ਕਰਦੀ ਸੀ, ਹੁਣ ਇਹ ਤੋਂ ਆਪਾਂ ਪੈਸੇ ਲੈਣੇ ਸੀਗੇ। ਇਹਨੂੰ ਉਹ ਜਿਹੜਾ ਸਾਹਮਣੇ ਬੰਦਾ ਖੜਾ ਭਾਜੀ, ਉੱਧਰ ਕੈਮਰਾ ਕਰੋ, ਉਹ ਬੰਦਾ ਜਿਹੜਾ ਸਾਹਮਣੇ ਖੜਾ, ਠੀਕ ਆ ਜੀ, ਉਹ ਹੁਣ ਮੇਰੀ ਪੱਗ ਨੂੰ ਹੱਥ ਪਾ ਗਿਆ, ਮੇਰੀ ਸ਼ਰਟ ਪਾੜ ਕੇ ਆ, ਮੇਰੀ ਪੱਗ ਨੂੰ ਲਾਹੀ, ਮੈਂ ਪੱਗ ਦੁਬਾਰਾ ਬੰਨ੍ਹੀ।
ਕਿਹਨਾਂ ਦੀ ਗੱਲ ਕਰ ਰਹੇ ਹੋ?
ਮੇਰੇ ਕੋਲ ਰਿਕਾਰਡਿੰਗਾਂ ਹੈਗੀਆਂ ਮੇਰੇ ਨਾਲ ਲੜਦੇ ਦੀਆਂ। ਜਨਾਨੀ ਹੁਣ ਮੋਹਰੇ ਕਰਦਾ ਪਿਆ, ਉਦੋਂ ਵੀ ਜਨਾਨੀ ਮੋਹਰੇ ਕੀਤੀ ਸੀਗੀ, ਹੁਣ ਵੀ ਜਨਾਨੀ ਮੋਹਰੇ ਕਰਦਾ, ਹੁਣ ਬਾਹਰ ਨਹੀਂ ਆਉਂਦਾ। ਦੱਸੋ ਭਾਜੀ, ਮੇਰੀ ਮੈਂ ਸਰਦਾਰ ਆ, ਠੀਕ ਆ, ਮੇਰੀ ਪੱਗ ਲੈ ਕੇ ਮੈਨੂੰ ਇੱਜ਼ਤ ਮਿਲੂਗੀ ਉਹ ਦੁਬਾਰਾ? ਦੱਸੋ।
ਇਹ ਤੁਹਾਡੀ ਦੁਕਾਨ ਤੇ ਪਹੁੰਚੇ ਸੀਗੇ?
ਇਹ ਦੁਕਾਨ ਤੇ ਭਾਜੀ ਮੇਰੇ ਕੋਲ ਰਿਕਾਰਡਿੰਗਾਂ ਪਈਆਂ ਇਹਦੀਆਂ।
ਤੁਹਾਡੀ ਦੁਕਾਨ ਕਾਹਦੀ ਭਾਜੀ?
ਦੁਕਾਨ ਸੁਨਿਆਰੀ ਦੀ ਭਾਜੀ, ਉੱਥੇ ਆ ਮੈਂ ਸਰਾਫਾ ਬਾਜ਼ਾਰ ਦੇ ਵਿੱਚ ਆ ਭਾਜੀ।
ਕਿੱਥੇ ਕੀ ਕਰਕੇ ਹੈ ਕਿ ਬੰਗ? ਅੱਛਾ, ਤੇ ਮੇਨ ਮਾਮਲਾ ਸੀਗਾ ਕਿ ਤੁਸੀਂ ਤੁਹਾਡੀ ਦੁਕਾਨ ਤੇ ਪਹੁੰਚੇ ਇਹ ਸਪੈਸ਼ਲ ਲੜਨ ਆਏ ਸੀਗੇ ਕੁਛ ਗੱਲ?
ਦੁਕਾਨ ਤੇ ਪਹੁੰਚੇ, ਦੁਕਾਨ ਸਪੈਸ਼ਲ ਭਾਜੀ, ਸਪੈਸ਼ਲ ਲੜਨ ਆਇਆ ਇਹ। ਉੱਥੇ ਆ ਕੇ ਇਹਨੇ ਮੈਨੂੰ ਕੱਢਿਆ, ਮਾਰਿਆ, ਮੇਰੀ ਸ਼ਰਟ ਪਾੜੀ, ਮੇਰੀ ਪੱਗ ਨੂੰ ਹੱਥ ਪਾਇਆ।
ਤੁਹਾਡੀ ਰਿਕਾਰਡਿੰਗਾਂ ਪਈਆਂ ਤੁਹਾਡੇ ਕੋਲ
ਭਾਜੀ, ਮੇਰੇ ਕੋਲ ਦੁਕਾਨ ਤੇ ਰਿਕਾਰਡਿੰਗਾਂ ਪਈਆਂ ਸਾਰੀਆਂ, ਕੈਮਰੇ ਤੇ ਰਿਕਾਰਡਿੰਗਾਂ ਪਈਆਂ ਸਾਰੀਆਂ।
ਕੈਮਰੇ ਤੇ? ਇੱਧਰ ਇੱਧਰ ਤੁਸੀਂ ਹੁਣ ਸਾਹਮਣੇ ਦੁਕਾਨ ਤੇ ਆਏ ਹੋ, ਤੁਹਾਡਾ ਹੁਣ ਥੋੜੀ ਥੋੜੀ ਗੱਲਬਾਤ ਹੋ ਗਈ, ਕੀ ਕਰਨੀ ਤੁਸੀਂ
ਭਾਜੀ ਆਉਂਦਾ ਹੀ ਨਹੀਂ, ਬਾਹਰ ਹੀ ਨਹੀਂ। ਤਾਂ ਗੱਲ ਤਾਂ ਹੀ ਕਰੀਏ ਜੇ ਬਾਹਰ ਆਵੇ। ਭਾਜੀ, ਇਹਦਾ ਹੱਕ ਕੀ ਆ ਪੱਗ ਨੂੰ ਹੱਥ ਪਾਉਣ ਦਾ? ਪੱਗ ਨੂੰ ਕਿਉਂ ਹੱਥ ਪਾ ਕੇ ਆਇਆ ਇਹ?
ਤੇ ਕਿੰਨੇ ਕੁ ਪੈਸਿਆਂ ਦੀ ਕੀ ਕੀ
ਭਾਜੀ, ਗੱਲ ਗੱਲ ਪੈਸਿਆਂ ਦੀ ਵੀ ਨਹੀਂ ਹੁੰਦੀ। ਗੱਲ ਜੇ ਗੱਲ ਪੈਸੇ ਨਹੀਂ ਹੁੰਦੀ, ਮੈਂ ਰਫਾ ਦਫਾ ਕਰ ਦੇਣੀ ਸੀ, ਮੈਂ ਆਉਣਾ ਨਹੀਂ ਸੀਗਾ ਇੱਥੇ। ਮੇਰੀ ਪੱਗ ਨੂੰ ਹੱਥ ਪਾਇਆ ਗਿਆ ਇੱਥੇ ਆ ਕੇ, ਮੇਰੀ ਉੱਥੇ ਜਾ ਕੇ ਨਹੀਂ ਪੱਗ ਲਾਹੀ। ਹੁਣ ਜੇ ਪੰਜਾਬ ਦੇ ਵਿੱਚ ਹੀ ਸਰਦਾਰ ਦੀ ਪੱਗ ਨੂੰ ਹੱਥ ਪੈਣ ਲੱਗ ਪਏ, ਫੇਰ ਅਸੀਂ ਕੀ ਕਰਾਂਗੇ? ਫੇਰ ਨਾ ਅਸੀਂ ਪੰਜਾਬ 'ਚ ਸੇਫ, ਨਾ ਅਸੀਂ ਪੰਜਾਬ ਤੋਂ ਬਾਹਰ ਸੇਫ ਆ।
ਇਹ ਐਡਰੈਸ ਇੱਕ ਵਾਰ ਦੱਸੋ ਕਿਹੜਾ ਭਾਜੀ, ਕਿੱਥੇ ਕਰਕੇ ਆਪਾਂ ਹੈਗੇ ਆ? ਇਹ ਐਡਰੈਸ ਦੱਸੋ ਭਾਈ ਇੱਕ ਵਾਰੀ ਕਿਹੜਾ ਕਿਹੜਾ। ਭਗਵਾਨ ਵਾਲਮੀਕੀ ਚੌਂਕ, ਬੰਗਾ ਬੰਗਾ ਰੋਡ ਮਾਰਕੀਟ ਹੈ ਨਾ ਇਹ? ਇਹ ਐਡਰੈਸ ਦੱਸੋ ਕਿਹੜਾ, ਕਿੱਥੇ ਰੋਡ ਹੈ?
ਸ਼ਿਵਾਨਗਰ ਚੌਂਕ ਆ ਜੀ, ਸ਼ਿਵਾਨਗਰ ਚੌਂਕ ਆ, ਬਾਲਮੀਕ ਚੌਂਕ ਆ ਇਹਨੂੰ ਕਹਿੰਦੇ।
ਅੱਛਾ, ਇਹ ਸਾਹਮਣੇ ਕੋਸ਼ਿਸ਼ ਕਰ ਲੈਂਦੇ ਬਾਈ, ਇੱਧਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ ਅਸੀਂ ਬਾਹਰ। ਬਾਈ ਇੱਕ ਵਾਰੀ ਗੱਲ ਕਰਾ ਸਕਦੇ ਉਹਨਾਂ ਦੇ ਨਾਲ, ਕੌਣ ਨੇ ਭਾਈ ਇੱਥੇ?
ਸੋ ਦੇਖ ਸਕਦੇ ਹੋ ਜੀ ਕਿ ਇੱਥੇ ਜਿਹੜਾ ਹੁਣ ਮੁੱਦਾ ਜਿਹੜਾ ਬਹੁਤ ਭੜਕਿਆ ਹੋਇਆ। ਇਸ ਸਮੇਂ ਅਸੀਂ ਬਾਜ਼ਾਰ ਦੇ ਵਿੱਚ ਹੀ ਆ ਤੇ ਜੋ ਸਾਨੂੰ ਖਬਰ ਸਾਹਮਣੇ ਪਹੁੰਚੀ ਸੀਗੀ। ਬਾਈ, ਕੀ ਮਾਮਲਾ ਕੀ, ਇੱਕ ਵਾਰ ਪੂਰਾ ਦੱਸਿਓ ਜੀ। ਉਹ ਬਾਈ ਹੁਣੇ ਕਹਿੰਦੇ ਕਿ ਸਾਨੂੰ ਲੜਨਾ ਹੈ ਸਾਡੀ ਦੁਕਾਨ ਤੇ ਆ ਕੇ, ਕਹਿੰਦੇ ਨੇ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ।
ਲੜਨ ਆਏ, ਲੜਨ ਆਏ, ਇਹਨਾਂ ਨੂੰ ਪੁੱਛੋ ਕਿਉਂ ਲੜਨ ਆਇਆ ਮੈਂ।
ਕਿਉਂ, ਮੈਂ ਦੱਸੋ ਸਹੀ, ਤੁਸੀਂ ਦੱਸ ਦਿਓ।
ਠੀਕ ਹੈ ਜੀ, ਕੁੜੀ ਮੇਰੇ ਤੋਂ ਲੱਗੀ ਆ ਜੀ, ਵੀਹ ਦਿਨ ਹੋਏ ਨਹੀਂ, ਚਾਰ ਵਾਰੀ ਕਹਿ ਚੁੱਕੀ ਮੈਂ ਹਟਣਾ ਨਾ, ਮੈਂ ਸੱਦਣ ਜਾਂਦਾ।
ਹਾਂ,
ਬਾਅਦ ਚੋਂ ਕਹਿੰਦੀ ਭਾਜੀ ਕੋਈ ਗੱਲ ਨਹੀਂ, ਤੁਸੀਂ ਗੁੱਸਾ ਕਰਕੇ ਮੈਂ ਕੰਮ ਤੇ ਆ ਜਾ, ਫੇਰ ਕਹਿ ਦਿੰਦੇ ਆ ਜਾਓ। ਠੀਕ ਹੈ ਜੀ। ਉਸ ਤੋਂ ਬਾਅਦ ਅੱਜ ਸਵੇਰੇ ਫੇਰ ਆਈ, ਸਵੇਰੇ ਗਾਹਕ ਮੂਹਰੇ ਖੜਾ, ਕ- ਕੰਮ ਦੇਣ ਵਾਲਾ, ਠੀਕ ਹੈ, ਗੱਲਾਂ ਇੰਨਾ ਮਾਰੀ ਜਾਂਦੀ। ਮੈਂ ਕਿਹਾ ਰੀਆ ਪਹਿਲਾਂ ਕੰਮ ਕਰ ਲੈ, ਬਾਅਦ ਚੋਂ ਚੱਲ ਜੀ, ਠੀਕ ਹੈ। ਉਸ ਤੋਂ ਬਾਅਦ ਕਹਿੰਦੀ ਜੀ ਤੁਸੀਂ ਮੇਰਾ ਹਿਸਾਬ ਕਰ ਦਿਓ। ਮੈਂ ਕਿਹਾ ਠੀਕ ਹੈ, ਸ਼ਾਮ ਨੂੰ ਹਿਸਾਬ ਕਰਾ ਜੀ। ਨਾ ਮੈਂ ਕੰਮ ਤੇ ਸੱਦਿਆ, ਇਹਨੇ ਆਪ ਮਿੰਨਤਾਂ ਕਰਕੇ ਕਿਹਾ ਭਾਜੀ ਕੰਮ ਤੇ ਆਣਾ, ਠੀਕ ਹੈ। ਉਸ ਤੋਂ ਬਾਅਦ ਜੀ ਮੈंने ਦੁਕਾਨ ਤੇ ਗਿਆ, ਆ ਮੁੰਡਾ ਸਰਦਾਰ ਜਿਹੜਾ ਖੜਾ ਉਹਦਾ ਹਸਬੈਂਡ ਆ, ਠੀਕ ਹੈ। ਮੁੰਡਾ ਮੈਨੂੰ ਕਹਿੰਦਾ ਜੀ
ਨਹੀਂ, ਉਹਨਾਂ ਦੇ ਹਸਬੰਡ ਨੇ ਜੋ ਤੁਹਾਡੇ ਕੋਲ ਕੰਮ ਕਰਦੇ ਨੇ।
ਨਹੀਂ ਨਹੀਂ, ਇਹ ਕਿਸੇ ਸੁਨਿਆਰੇ ਦੁਕਾਨ ਤੇ ਲੱਗਾ, ਇਹ ਉਹਦਾ ਹਸਬੈਂਡ ਆ ਮੁੰਡਾ। ਇਹਨਾਂ ਗਿਆ, ਇਹ ਤੱਤਾ ਹੋਣ ਲੱਗ ਪਿਆ ਮੋਹਰਿਓ। ਇਹਦੇ ਕੋਲ ਰਿਕਾਰਡਿੰਗ ਆ, ਉੱਤੇ ਕੈਮਰੇ ਲੱਗੇ। ਕਹਿੰਦਾ ਮੇਰੀ ਪੱਗ ਨੂੰ ਹੱਥ ਲਾਇਆ। ਜਿਹਦੀ ਪੱਗ ਨੂੰ ਮੈਂ ਹੱਥ ਲਾਇਆ ਹੋਵੇ ਦੁਕਾਨ ਛੱਡ ਦੂੰਗਾ ਆਲੀ ਮੈਂ, ਜਿਹਦੀ ਪੱਗ ਨੂੰ ਹੱਥ ਲੱਗਾ ਹੋਵੇ। ਹੋਰ ਦੱਸੋ, ਦੁਕਾਨ ਛੱਡ ਦੂੰਗਾ ਮੈਂ, ਮੇਰੀ ਰਿਕਾਰਡਿੰਗ ਆ, ਦੁਕਾਨ ਛੱਡ ਦੂੰਗਾ ਜਿਹਦੀ ਪੱਗ ਨੂੰ ਮੈਂ ਹੱਥ ਲਾਇਆ ਹੋਵੇ।
ਤੁਸੀਂ ਤੁਸੀਂ ਜਿਹੜਾ ਪੈਸਿਆਂ ਦਾ ਹੀ ਮਾਮਲਾ ਸਾਹਮਣੇ ਆਇਆ
ਪੈਸਿਆਂ ਦਾ ਕਿਹੜਾ ਮਾਮਲਾ? ਇਹਨੇ ਮੈਂ ਘਰ ਆ, ਇਹਨੇ ਫੋਨ ਕੀਤਾ, ਮਹੀਨਾ ਹੋਇਆ ਨਹੀਂ ਅਜੇ, ਕਹਿੰਦੀ ਹਿਸਾਬ ਕਰ ਦਿਓ। ਮੈਂ ਕਿਹਾ ਸ਼ਾਮੀ ਆ ਜੀ। ਕਹਿੰਦਾ ਨਾ ਪੱਗ ਨੂੰ ਹੱਥ ਲਾਇਆ ਭਾਜੀ, ਮੈਂ ਮੂੰਹ- ਮੈਂ ਦਸ ਵਾਰੀ ਕਹਿ ਦੂੰਗਾ ਇਹਦੀ ਪੱਗ ਨੂੰ ਹੱਥ ਲਾਇਆ ਹੋਵੇ ਨਾ, ਮੈਂ ਦੁਕਾਨ ਛੱਡ ਦੂੰਗਾ ਵਾਲੀ। ਇਹ ਡਰਾਮੇ ਬਹੁਤ ਇਦਾਂ ਦੇ ਦੇਖੇ ਹੋਏ ਮੈਂ।
ਕਿ ਬਾਈ ਉਹਨੇ ਕਹਿੰਦੇ ਕਿ ਦੇਖੋ ਪੈਸਿਆਂ ਸਾਡਾ ਕੋਈ ਮਾਮਲਾ ਨਹੀਂ ਹੈਗਾ, ਪੈਸਿਆਂ ਦਾ ਕੋਈ ਮਸਲਾ ਨਹੀਂ, ਕਹਿੰਦੇ ਆ ਗਏ ਜੀ ਸਾਡੀ ਦੁਕਾਨ ਤੇ ਆ ਕੇ ਸਾਨੂੰ ਹੱਥ ਪਾਇਆ।
ਇਹ ਕਹਿੰਦਾ ਜੀ ਮੇਰੇ ਤੋਂ ਰਿਕਾਰਡਿੰਗ ਆ, ਮੇਰੀ ਪੱਗ ਨੂੰ ਹੱਥ ਲਾਇਆ, ਰਿਕਾਰਡਿੰਗ ਦਿਖਾ ਦੇਵੇ। ਇਹਨਾਂ ਦੀ ਦੁਕਾਨ ਤੇ ਕੈਮਰੇ ਲੱਗੇ, ਮੇਰੀ ਦੁਕਾਨ ਤੇ ਵੀ ਕੈਮਰੇ ਲੱਗੇ ਆ, ਮੇਰੇ ਵੀ ਰਿਕਾਰਡਿੰਗ ਵਾਲੇ ਆ।
ਗਏ ਤਾਂ ਤੁਸੀਂ ਹੀ ਨਾ ਉੱਥੇ।
ਭਾਜੀ ਗਏ ਕਿੱਦਾਂ? ਉਹ ਕੁੜੀ ਬੋਲ ਕੇ ਗਈ ਆ, ਮੈਂ ਘਰ ਆ, ਮੈਨੂੰ ਫੋਨ ਤੇ ਕਹਿੰਦੀ ਮੈਂ ਜਲੂਸ ਕੱਢ ਦੂੰ ਤੇਰਾ। ਪੁੱਛੋ ਉਹਨੂੰ।
ਸੋ ਦੇਖ ਸਕਦੇ ਹੋ ਇਹ ਮਾਮਲਾ ਹੁਣ ਆਖਿਰਕਾਰ ਤੇ ਮਾਮਲਾ ਜਿਹੜਾ ਹੈਗਾ ਜੀ, ਮਾਮਲਾ ਸਿਰਫ ਲੈ ਕੇ ਇਹ ਗੱਲ ਨੂੰ ਹੈ ਕਿ ਜੀ ਪੈਸੇ ਲੈ ਕੇ ਆਉਣੇ, ਤੇ ਬਾਈ ਹੁਣਾਂ ਵੱਲੋਂ ਬੜੇ ਦੋਸ਼ ਲੱਗੇ ਨੇ। ਭਾਈ ਉਹ ਬਾਈ ਕਹਿੰਦੇ ਕਿ ਮੈਂ ਤੇਰੀ ਪੱਗ ਨੂੰ ਨਹੀਂ ਹੱਥ ਲਾਇਆ, ਕਹਿੰਦੇ ਭਾਵੇਂ ਸੀਸੀਟੀਵੀ ਕੈਮਰੇ ਕਹਿੰਦੇ ਰਿਕਾਰਡਿੰਗ ਕਢਾ ਲਿਓ ਭਾਵੇਂ।
ਭਾਜੀ ਰਿਕਾਰਡਿੰਗ ਇਹ ਜਿਹੜੀ ਜਨਾਨੀ ਨੇ ਮੋਹਰੀ ਕੀਤੀ ਸੀ, ਐਂ ਕਰਕੇ ਪੱਗ ਮੇਰੀ ਤੇ ਮਾਰਿਆ, ਪੱਗ ਮੇਰੀ ਇਦਾਂ ਟੇਢੀ ਹੋ ਗਈ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਪੱਗ ਲਹਿਣਾ ਨਹੀਂ ਹੋਇਆ।
ਇਹ ਮੁੱਦਾ ਜਿਹੜਾ ਮਾਮਲਾ ਸੀਗਾ, ਹੁਣ ਮਾਮਲਾ ਤੁਹਾਡਾ ਉਹ ਵੀ ਹੈ, ਕਹਿੰਦਾ ਬਾਈ ਵੀ ਵੀ ਮੈਨੂੰ ਧਮਕੀਆਂ ਆਈਆਂ ਕਿ ਹਾਂਜੀ ਜੀ ਆ ਕੇ ਪੈਸੇ ਦੇ ਦਿਓ, ਆ ਕੇ ਇਦਾਂ ਕਰ ਦਿਓ ਉਸ ਤਰੀਕੇ।
ਭਾਜੀ ਮੇਰੇ ਕੋ ਜੇ ਇਹਦੇ ਕੋਲ ਰਿਕਾਰਡਿੰਗਾਂ ਨੂੰ ਕਹ ਦਿਖਾ ਦੇ, ਕੈਮਰਾ ਮੋਹਰੇ ਆ, ਦਿਖਾ ਦੇਵੇ ਭਾਜੀ, ਦਿਖਾ ਦੇਵੇ, ਹਨਾ, ਗੱਲ ਮੁੱਕ ਗਈ ਆ।
ਅੱਗੇ ਨੂੰ ਆਇਆ ਮੇਰਾ ਵੀਰ, ਅੱਗੇ ਆਇਆ ਮੇਰਾ ਵੀਰ।
ਬਸ ਭਾਜੀ ਇਹੀ ਕਹਿਣਾ ਸੀਗਾ।
ਹੁਣ ਤੁਸੀਂ ਚਾਹੁੰਦੇ ਕੀ ਹੋ? ਤੁਸੀਂ ਤੁਸੀਂ ਇੱਥੇ ਖੜੇ ਹੋ, ਤੁਸੀਂ ਦੁਕਾਨ ਦੇ ਮੋਹਰੇ ਖੜੇ ਹੋ, ਤੁਸੀਂ ਚਾਹੁੰਦੇ ਕੀ ਹੋ?
ਭਾਜੀ ਮੇਰੀ ਪੱਗ ਨੂੰ ਭਾਜੀ ਬਾਹਰ ਆਵੇ, ਹਨਾ, ਗੱਲ ਕਰੇ ਆ ਕੇ।
ਤੁਸੀਂ ਗੱਲ ਕੀ ਕਿ ਉਹ ਤੁਹਾਡੇ ਕੋਈ ਮੋਹਤਬਾਰ ਬੰਦੇ ਹੈਗੇ ਨੇ ਜਿਹਨਾਂ ਤੁਸੀਂ ਬੁਲਾਇਆ, ਬਾਈ ਗੱਲਬਾਤ ਕਰੋ, ਕੋਈ ਗੱਲਬਾਤ ਕਰਨੀ ਗੱਲਬਾਤ ਹੋਣੀ ਆ।
ਭਾਜੀ ਮੋਹਤਵਾਰ ਬੰਦੇ ਸਾਰੇ ਮੋਹਤਵਾਰ ਹੀ ਆ, ਜਿਹੜੇ ਮਹੱਲੇ ਦੇ ਮੇਨ ਪ੍ਰਧਾਨ ਆ ਉਹ ਵੀ ਇੱਥੇ ਆ, ਸਾਰੇ ਮੁੰਡੇ ਜਾਣਦੇ ਆ ਬਾਹਰ ਤਾਂ ਆਵੇ।
ਕਿਹੜੇ ਪ੍ਰਧਾਨ ਜੀ ਕੌਣ ਨੇ, ਬੁਲਾ ਲਓ ਤੁਸੀਂ ਕਿਸੇ ਨੂੰ, ਕੋਈ ਗੱਲ ਤਾਂ ਕਰੀਏ।
ਨਹੀਂ ਨਹੀਂ ਭਾਜੀ, ਇੱਦਾਂ ਕੋਈ ਚੱਕਰ ਨਹੀਂ ਹੈਗਾ, ਇੱਦਾਂ ਆਪਾਂ ਕਿਸੇ ਨੂੰ ਨਹੀਂ।
ਹੁਣ ਤੁਸੀਂ ਚਾਹੁੰਦੇ ਕੀ ਹੋ ਬਾਈ, ਤੁਹਾਡਾ ਕੀ?
ਭਾਜੀ ਪੱਗ ਨੂੰ ਮੇਰੇ ਨੂੰ ਕਿੱਦਾਂ ਹੱਥ ਪਿਆ, ਬਸ ਇਹੀ ਗੱਲ ਦੱਸੋ।
ਸੋ ਇਹ ਜੀ ਇਸ ਸਮੇਂ ਮੁੱਦਾ ਜਿਹੜਾ ਹੈਗਾ ਵਾ ਬਣਿਆ ਤੁਹਾਡੇ ਸਾਹਮਣੇ ਹੈ ਜੀ। ਸੋ ਲਾਈਵ ਤਸਵੀਰਾਂ ਤੁਹਾਨੂੰ ਫਗਵਾੜੇ ਤੋਂ ਦਿਖਾ ਰਹੇ ਹਾਂ ਕਿ ਜਿੱਥੇ ਮਾਮਲਾ ਕਿਤੇ ਨਾ ਕਿਤੇ ਪੈਸੇ ਨੂੰ ਲੈ ਕੇ ਹੋਇਆ ਸੀਗਾ, ਲੇਕਿਨ ਹੱਥੋਂ ਪਾਈ ਹੁੰਦੀ ਹੈ ਤੇ ਹੱਥੋਂ ਪਾਈ ਦੇ ਤਹਿਤ ਜਿਹੜੀ ਉਹ ਪੱਗ ਨੂੰ ਹੱਥ ਪੈਂਦਾ, ਤੇ ਆਪਾਂ ਸਾਹਮਣੇ ਵਾਲੇ ਦਾ ਵੀ ਬਿਆਨ ਸਾਹਮਣੇ ਦਿੱਤਾ ਕਿ ਜਿਹੜੀ ਜੋ ਗੱਲ ਉਹਨਾਂ ਨੇ ਦੱਸੀ ਹੈ, ਲੇਕਿਨ ਆਖਿਰਕਾਰ ਹੁਣ ਅੱਗੇ ਕੀ ਫੈਸਲਾ ਪੈਂਦਾ ਦੇਖ ਸਕਦੇ ਹੋ ਕਿ ਦੋਨੋਂ ਪਾਰਟੀਆਂ ਆਹਮਣੇ ਸਾਹਮਣੇ। ਦਿਖਾ ਮੇਰਾ ਵੀਰ ਕਿ ਉਹਨਾਂ ਦੀ ਦੁਕਾਨ ਦੇ ਬਾਹਰ ਆਏ ਨੇ ਬਾਈ ਹੁਣੇ। ਹੁਣ ਆਖਿਰਕਾਰ ਹੁੰਦਾ ਕਿ ਤੁਹਾਨੂੰ ਦੱਸ ਦਾਂ ਕਿ ਪ੍ਰਸ਼ਾਸਨ ਮੌਕੇ ਤੇ ਫਿਲਹਾਲ ਤੱਕ ਨਹੀਂ ਆਇਆ ਜੀ, ਪ੍ਰਸ਼ਾਸਨ ਨਾਲ ਗੱਲ ਨਹੀਂ ਪਹੁੰਚੀ। ਸੋ ਦੋਹਾਂ ਧਿਰਾਂ ਦੇ ਬਿਆਨ ਜਿਹੜੇ ਉਹ ਰਿਕਾਰਡ ਕੀਤੇ ਗਏ ਕਿ ਆਖਿਰਕਾਰ ਦੋਹਾਂ ਧਿਰਾਂ ਦਾ ਕੀ ਕਹਿਣਾ ਹੈ।